ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਫਸਟ ਜਿਹੜੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਟੌਪ ਐਂਡ ਬਾਟਮ the collection ਮਿਲੇਗੀ। ਇਹ ਤੁਹਾਨੂੰ ਜਿਹੜੀ ਆਫਰਾਂ ਦੇ ਸੂਟ ਆਏ ਨੇ 780 ਦੇ ਵਿੱਚ 2 ਸੂਟ ਤੁਸੀਂ ਬਾਈ ਕਰ ਸਕਦੇ ਹੋ। ਰੰਗ ਇਹਨਾਂ ਵਿੱਚ ਜਿਹੜੇ ਨੇ 25 ਨੇ ਤੇ ਇਹ ਜਿਹੜੇ ਸੂਟ ਨੇ ਕੈਮਰਿਕ ਕਾਟਨ ਦੀ 2.5 ਮੀਟਰ ਦੀ ਸ਼ਰਟ ਹੈ, ਕੈਮਰਿਕ ਕਾਟਨ ਦਾ 2.5 ਮੀਟਰ ਦਾ ਬਾਟਮ ਹੈ। ਜਿਹੜਾ colour same as it is ਰਹੇਗਾ, ਕਲਰ ਉਤਰਨ ਦੀ ਨਾ ਉਤਰਨ ਦੀ ਪੂਰੀ ਗਰੰਟੀ ਹੈ, ਸੇਮ ਐਜ਼ it is ਰਹੇਗਾ ਆਫਟਰ ਵਾਸ਼ ਵੀ। 780 ਦੇ ਤੁਹਾਨੂੰ ਟੋਟਲ 10 ਮੀਟਰ ਕੱਪੜਾ ਮਿਲ ਜਾਏਗਾ। ਤੁਸੀਂ ਚਾਹੋ ਤਾਂ ਸੇਮ ਲੈ ਸਕਦੇ ਹੋ, ਚਾਹੋ ਤਾਂ ਡਿਫਰੈਂਟ ਡਿਫਰੈਂਟ, ਉਹ ਤੁਹਾਡੀ ਚੋਇਸ ਹੈ। ਰੰਗ ਇਹਦੇ ਵਿੱਚ ਜਿਵੇਂ ਕਿ ਦੱਸਿਆ ਕਿ 25 ਰੰਗ ਹੈਗੇ ਨੇ ਤੇ ਸਾਰੇ ਹੀ ਰੰਗ ਜਿਹੜੇ ਡਿਜ਼ਾਈਨ ਅਵੇਲੇਬਲ ਨੇ। ਸੈਕਿੰਡ ਕਲੈਕਸ਼ਨ ਆਈਆਂ ਨੇ ਚਿਕਨਕਾਰੀ ਵਰਕ ਦੇ ਨਾਲ, ਪਿਓਰ ਕਾਟਨ ਦੇ ਐਮਬ੍ਰੋਇਡਰ ਪਲਾਜ਼ੋ ਹੈ, ਚਿਕਨਕਾਰੀ ਵਰਕ ਹੋਇਆ। ਪਲਾਜ਼ੋ ਜਿਹੜਾ ਵੱਡੇ ਪਰ ਦੇ ਨਾਲ ਤੁਹਾਨੂੰ 2 ਮੀਟਰ ਦਾ ਮਿਲੇਗਾ। ਸ਼ਰਟ ਜਿਹੜੀ ਹੈ ਪ੍ਰਿੰਟਡ ਟੌਪ ਕਾਟਨ ਦੀ ਆ, ਪਿਓਰ ਕਾਟਨ ਦੇ ਵਿੱਚ ਤੁਹਾਨੂੰ ਮਿਲੇਗਾ, 560 ਰੁਪਏ ਦਾ ਰੇਟ ਹੈ। ਰੰਗ ਜਿਹੜੇ ਇਹਨਾਂ ਵਿੱਚ 10 ਨੇ। ਸ਼ਰਟ ਪ੍ਰਿੰਟਡ ਆਏਗੀ ਤੇ ਬਾਟਮ ਜਿਹੜਾ ਚਿਕਨਕਾਰੀ ਵਰਕ ਦੇ ਨਾਲ ਆਏਗਾ। ਬਾਕੀ ਇਹਨਾਂ ਸੂਟਾਂ ਬਾਰੇ ਤੁਸੀਂ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਆ। ਇਹ ਪੇਂਟ ਵਾਲੇ 5 ਮੀਟਰ ਦਾ ਫੋਕਸ ਜਾਰਜਟ ਦੇ ਵਿੱਚ ਹੈਂਡ ਪੇਂਟ ਵਾਲਾ, ਤੁਹਾਨੂੰ ਸਲੀਵਸ ਤੇ ਵੀ ਪੇਂਟ ਮਿਲ ਜੇਗਾ, ਦੁਪੱਟਾ ਤੇ ਵੀ ਹੈਂਡ ਪੇਂਟ ਹੈ। 790 ਰੁਪਏ ਦਾ ਰੇਟ ਹੈ। 5 ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ। ਸ਼ਰਟ ਤੇ ਹੈਂਡ ਪੇਂਟ ਹੈ, ਸਲੀਵਸ ਤੇ ਵੀ ਨਾਲ ਤੁਹਾਨੂੰ ਪੇਂਟ ਮਿਲੇਗਾ, ਦੁਪੱਟੇ ਤੇ ਵੀ ਪੇਂਟ ਹੈ। ਬਾਕੀ ਅਗਰ ਤੁਸੀਂ ਇਹਨਾਂ ਬਾਰੇ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਅੱਜ ਦੀਆਂ ਵੀਡੀਓ ਵਾਲੇ ਸਾਰੀਆਂ ਜਿਹੜੀਆਂ ਕਲੈਕਸ਼ਨਾਂ ਨੇ ਸਸਤੀਆਂ ਨੇ, ਘੱਟ ਰੇਟਾਂ ਵਾਲੀਆਂ ਨੇ, ਅਫੋਰਡੇਬਲ ਰੇਟਾਂ 'ਤੇ ਆਈਆਂ ਨੇ। ਸਾਰੇ ਸੂਟ ਜਿਹੜੇ ਕਿ ਬਹੁਤ ਜ਼ਿਆਦਾ ਘੱਟ ਰੇਟਾਂ ਦੇ ਵਿੱਚ ਨੇ। ਇਹ ਵਾਲੇ 550 ਵਾਲੇ ਸੂਟ ਨੇ, ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦਾ ਦੁਪੱਟਾ। ਫ੍ਰੀ ਸ਼ਿਪਿੰਗ ਚਾਰਜਸ ਹੈ ਸਾਰਿਆਂ ਹੀ ਸੂਟਾਂ 'ਤੇ। ਇਹ ਸੂਟਾਂ ਨੂੰ ਸਾਰਿਆਂ ਨੇ ਹਮੇਸ਼ਾ ਬਹੁਤ ਪਸੰਦ ਕੀਤਾ ਕਿਉਂਕਿ ਅਫੋਰਡੇਬਲ ਰੇਟ ਦੇ ਵਿੱਚ ਤੁਹਾਨੂੰ ਇੱਕ ਬਹੁਤ ਹੀ ਪਿਆਰੀ ਸ਼ਰਟ ਪ੍ਰਿੰਟਡ, ਬਾਟਮ ਪਲੇਨ, ਦੁਪੱਟਾ ਪਲੇਨ ਦੇ ਨਾਲ ਵਾਈਟ ਲੈਸ ਲੱਗੀ। 560 ਰੁਪਿਆਂ ਦੇ ਵਿੱਚ ਤੁਸੀਂ ਇਹ ਜਿਹੜੇ ਸੂਟ ਫਿਲਹਾਲ ਅਜੇ ਤੁਹਾਡੀ ਸਕਰੀਨ 'ਤੇ ਚੱਲ ਰਹੇ ਨੇ, ਇਹ ਤੁਸੀਂ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ 560 ਦੇ ਵਿੱਚ। ਇਹਨਾਂ 'ਤੇ ਵੀ ਜਿਹੜੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਜੋ ਵੀ ਰੇਟ ਮੈਂ ਇੱਥੇ ਦੱਸਦੀ ਹਾਂ ਆਲ ਓਵਰ ਇੰਡੀਆ, ਉਹਨਾਂ 'ਤੇ ਕੋਈ ਵੀ ਐਕਸਟਰਾ ਜਿਹੜੇ ਚਾਰਜਸ ਉਹ ਨਹੀਂ ਲੱਗਣਗੇ। ਤੁਸੀਂ ਘਰ ਬੈਠੇ ਸਾਰੇ ਜਿਹੜੇ ਸੂਟ ਨੇ ਆਪਣੇ ਅਕੋਰਡਿੰਗਲੀ, ਆਪਣੀ ਚੋਇਸ ਦੇ ਅਕੋਰਡਿੰਗਲੀ ਕਲਰ, ਡਿਜ਼ਾਈਨ, ਪੈਟਰਨ ਮੰਗਵਾ ਸਕਦੇ ਹੋ। ਰੇਟ ਮੈਂ ਹਮੇਸ਼ਾ ਹੁਣ ਕੋਸ਼ਿਸ਼ ਕਰਦੀ ਹਾਂ ਕਿ ਪੋਸੀਬਲ ਇਹ ਹੋਏਗੀ ਇੱਥੇ ਸਾਰਿਆਂ ਨੂੰ ਦੱਸਦਾ, ਕਿਉਂਕਿ ਵੀਡੀਓ ਦੇ ਵਿੱਚ ਹੀ ਕਈ ਵੇਖ ਕੇ ਫਿਰ ਉਹਦੇ ਹਿਸਾਬ ਨਾਲ ਔਡਰ ਕਰ ਦਿੰਦੇ ਨੇ। ਅਤੇ ਜੇਕਰ ਔਡਰ ਕਰਨਾ ਹੈ ਤਾਂ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਆ ਕੇ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ ਜਦੋਂ ਵੀ ਕਿਸੇ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਇਹ ਵਾਲੇ ਕੈਮਰਿਕ ਕਾਟਨ ਦੇ ਸੂਟ ਆਏ ਨੇ, ਮਸਲੀਨ ਕਾਟਨ ਦਾ ਦੁਪੱਟਾ ਨਾਲ ਤੁਹਾਨੂੰ ਮਿਲੇਗਾ। ਇਹਦੇ 'ਚ ਰੰਗ ਕਾਫੀ ਹਮੇਸ਼ਾ ਆਉਂਦੇ ਨੇ ਤੇ ਹੁਣ ਨਵੇਂ ਪ੍ਰਿੰਟ ਥੋੜ੍ਹੇ ਆਏ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.